ਲਓ ਵੀ ਮਿੱਤਰੋ, ਆਪਾਂ ਖੜੇ ਆ ਸ਼ਹਿਰ ਮਲੇਰਕੋਟਲਾ ਦੇ ਵਿੱਚ ਖੇੜੀ ਬ੍ਰਦਰ ਵਾਲਿਆਂ ਦੇ, ਤੇ ਜਿੱਥੇ ਮੇਰੇ ਵੀਰੋ ਬੂਟਾਂ ਦੇ ਤਾਂ ਤੁਹਾਨੂੰ ਪਤਾ ਹੀ ਕਿੰਨੇ ਵੱਡੇ ਵੱਡੇ ਆਫਰ ਲੱਗੇ ਹੋਏ ਸੀ। ਤੇ ਹੁਣ ਬਾਈਆਂ ਨੇ ਕਰਿਆ ਕੰਮ ਕੱਪੜੇ ਦਾ, ਤੇ ਕੱਪੜੇ ਦੇ ਵਿੱਚ ਵੀ ਉਹੀ ਆਫਰ ਨੇ ਜੋ ਬੂਟਾਂ 'ਚ ਤੁਹਾਨੂੰ ਦਿਖੇ ਸੀ। ਬਾਕੀ ਬਾਈ ਨਾਲ ਗੱਲ ਕਰਦੇ ਕਿਹੜੇ ਕਿਹੜੇ ਆਫਰ ਲਾਏ ਹੋਏ। ਹਾਂਜੀ ਬਾਈ ਜੀ, ਕੀ ਕੀ ਆਫਰ ਦਿੱਤੇ ਆਪਾਂ ਜੀ?
ਬ੍ਰਦਰ, ਗੱਲ ਇਹ ਆ ਕਿ ਜੇ ਕਿਸੇ ਨੇ ਜਾਣਾ ਵਿਆਹ, ਤਾਂ ਸਿੱਧਾ ਆ ਜੇ ਖੇੜੀ ਬ੍ਰਦਰ, ਰਾਜੇ ਦੇ ਬਾਗ ਦੇ ਵਿੱਚ, ਸੁਭਾਨ ਹਸਪਤਾਲ ਤੇ ਮਸਜਿਦ ਦੇ ਮੂਹਰੇ, ਪੰਡਤ ਲਾਟੀ ਦੇ ਨਾਲ।
ਹਾਂਜੀ,
ਇੱਥੇ ਆ ਕੇ ਤਿਆਰ ਹੋ ਕੇ ਜਾਵੇ, ਉਹਨੂੰ 1100 ਰੁਪਏ ਦੇ ਵਿੱਚ ਵਿਦ ਬੂਟ ਤੇ ਸੂਟ, ਪੈਂਟ ਸ਼ਰਟ, ਸਮਝ ਗਏ ਨਾ?
ਹਾਂਜੀ।
ਇੱਥੋਂ ਪਾ ਕੇ ਨਵੇਂ ਨਕੋਰ ਤੋਰਾਂਗੇ। ਔਰ ਵੱਡੀ ਗੱਲ, ਜਿਹੜੇ ਬੋਰਿਆਂ ਵਾਲੇ ਖੋਲ ਕੇ, ਧੋ ਕੇ, ਪ੍ਰੈਸ ਕਰਕੇ ਵੇਚਦੇ ਨੇ ਨਾ, 100 ਦੀਆਂ ਦੋ ਤਿੰਨ ਫਲਾਨਾ, ਉਹ ਚੀਜ਼ ਨਹੀਂ ਆਪਣੇ ਕੋਲ। ਆਪਣੇ ਕੋਲ ਕੰਪਨੀ ਦਾ ਅਤੇ ਫਰੈਸ਼ ਮਾਲ ਆ ਭਰਾ।
ਬਾਈ ਜੀ, ਕੁਆਲਿਟੀ ਵਧੀਆ ਹੋਏਗੀ 1100 ਦੇ ਵਿੱਚ?
ਮੈਂ ਕਿਹਾ ਜੀ, ਪਾ ਕੇ ਚੈੱਕ ਕਰਕੇ ਜਾਣ, ਹਰ ਬੰਦਾ ਤਜਰਬੇਕਾਰ ਆ। ਮੈਂ ਬੋਲੂੰਗਾ, ਅਗਲਾ ਕਹਿੰਦਾ ਦੁਕਾਨਦਾਰ ਤਾਂ ਮਾੜੇ ਨੂੰ ਵੀ ਚੰਗਾ ਕਹੂ।
ਤੁਸੀਂ ਇਹ ਬਹੁਤ ਵੱਡਾ ਦਾਅਵਾ ਕਰ ਰਹੇ ਹੋ ਜੀ, 1100 ਰੁਪਏ ਦੇ ਵਿੱਚ ਪੈਂਟ, ਸ਼ਰਟ ਤੇ ਪਲੱਸ ਬੂਟ।
ਇਹ ਵੀ ਨਹੀਂ ਪਤਾ 100 ਰੁਪਏ ਪੈਟਰੋਲ ਨੂੰ ਉਹਨੂੰ ਦੇ ਵੀ ਦਈਏ।
ਇਹ ਵੀ ਆਫਰ ਜੀ?
ਮੈਂ ਕਿਹਾ ਕਰ ਦਾਂਗੇ ਯਾਰ, ਕੋਈ ਗੱਲ ਨਹੀਂ।
ਲਓ ਵੀ ਮਿੱਤਰੋ, ਬਾਈਆਂ ਨੇ ਆਫਰ ਹੋਰ ਵੀ ਕਰਤਾ, ਕਹਿੰਦੇ ਕਿ 1100 ਰੁਪਏ ਦੇ ਵਿੱਚ ਵੀ ਤੁਹਾਨੂੰ ਡਿਸਕਾਊਂਟ ਦਿੱਤਾ ਜਾਏਗਾ। ਆਉਣਾ ਕਿੱਥੇ ਆ, ਬਾਈਆਂ ਨੇ ਤੁਹਾਨੂੰ ਦੱਸ ਹੀ ਦਿੱਤਾ, ਖੇੜੀ ਬ੍ਰਦਰ, ਸ਼ਹਿਰ ਮਲੇਰਕੋਟਲਾ ਦੇ ਵਿੱਚ, ਰਾਜੇ ਦਾ ਬਾਗ।
ਰਾਜੇ ਦਾ ਬਾਗ।
ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਕਰਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।